ਨਗ ਹੈ। ਆਹ ਦੇਖੋ, ਲੇਡੀਜ਼ ਲੋਕਟ ਵੀ ਪਾ ਸਕਦੇ ਇਹਦਾ। ਇੱਕ ਆਹ ਅੱਖ ਕਹਿੰਦੇ ਇਹਨੂੰ। ਇੱਕ ਉਹ ਨਗ ਦਿਖਾ ਰਿਹਾ ਜਿਹੜੇ ਮੈਂ ਆਪ ਪਾਏ ਹੋਏ ਆ। ਆਹ ਦੇਖੋ, ਇਹ ਜਿਹੜਾ ਮੈਂ ਪਾਇਆ ਹੋਇਆ, ਜਿਹਨੇ ਮੇਰੀ ਜ਼ਿੰਦਗੀ ਬਦਲੀ ਹੈ, ਉਹ ਨਗ ਤੁਹਾਨੂੰ ਦਿਖਾ ਰਿਹਾ। ਸੁਲੇਮਾਨੀ ਹਕੀਕ ਹੈ ਇਹ। ਇਹ ਮੈਂ ਸਿੱਧ ਕੀਤੇ ਹੋਏ ਆ ਆਪਣੇ ਮੰਤਰਾਂ ਦੇ ਨਾਲ। ਇਹਦੇ 'ਚ ਪਾਵਰ ਪਾਈ ਹੋਈ ਹੈ। ਆਹ ਲਓ, ਆਹ ਦੇਖ ਲਓ ਇੱਕ ਵਾਰੀ ਫੇਰ। ਇਹ ਉਹ ਨਗ ਹੈ ਜਿਹੜਾ ਮੈਂ ਆਪ ਪਾਇਆ ਹੋਇਆ। ਅਗਰ ਤੁਹਾਡੇ ਚੋਂ ਕਿਸੇ ਨੂੰ ਚਾਹੀਦਾ ਹੋਏਗਾ, ਤੁਸੀਂ ਦੱਸਣਾ ਜ਼ਰੂਰ। ਆਹ ਦੇਖੋ, ਇਹਦਾ ਤੁਸੀਂ ਲੋਕਟ ਬਣਵਾ ਸਕਦੇ ਹੋ, ਬੜਾ ਵਧੀਆ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਇਹ ਸੁਲੇਮਾਨੀ ਹਕੀਕ ਹੈਗੀ ਹੈ, ਕੋਈ ਵੀ ਪਾ ਸਕਦਾ ਇਹਨੂੰ। ਇਹ ਸਿੱਧ ਕੀਤੇ ਹੋਏ ਨਗ ਹੈ ਮੇਰੇ।